ਹੈਲੋ ਦੋਸਤੋ, ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਅਨੇਕ ਲੜਾਈਆਂ ਲੜਦਾ ਹੈ। ਕਦੇ ਗਰੀਬੀ ਨਾਲ, ਕਦੇ ਬੇਰੋਜ਼ਗਾਰੀ ਨਾਲ, ਕਦੇ ਪਰਿਵਾਰ ਦੇ ਕਿਸੇ ਮਸਲੇ ਨਾਲ, ਕਦੇ ਕੁਝ ਹੋਰ, ਕਦੇ ਕੁਝ ਹੋਰ, ਅਨੇਕਾਂ ਲੜਾਈਆਂ ਲੜਦਾ। ਹਰ ਇੱਕ ਇਨਸਾਨ ਦੀ ਜ਼ਿੰਦਗੀ ਦਾ ਕੋਈ ਨਾ ਕੋਈ ਮਕਸਦ ਹੁੰਦਾ ਹੈ, ਪਰ ਕਈ ਵਾਰੀ ਇਨਸਾਨ ਆਪਣੀ ਜ਼ਿੰਦਗੀ ਦੇ ਮੁੱਖ ਮਕਸਦ ਨੂੰ ਭੁੱਲ ਕੇ ਛੋਟੇ ਮਕਸਦ ਦੇ ਪਿੱਛੇ ਉਲਝ ਜਾਂਦਾ ਹੈ। ਛੋਟੀ ਲੜਾਈ ਜਿੱਤਣ ਦੇ ਚੱਕਰ ਦੇ ਵਿੱਚ ਵੱਡੀ ਲੜਾਈ ਹਾਰ ਜਾਂਦਾ ਹੈ। ਇਹ ਇਨਸਾਨ ਦੇ ਨਾਲ ਅਕਸਰ ਹੁੰਦਾ ਹੈ, ਇਹ ਅਕਸਰ ਦੇਖਿਆ ਜਾਂਦਾ ਹੈ। ਮੰਨ ਲਓ ਇੱਕ ਗਰੀਬ ਇਨਸਾਨ ਆਪਣੀ ਗਰੀਬੀ ਦੂਰ ਕਰਨਾ ਚਾਹੁੰਦਾ ਹੈ ਔਰ ਗਰੀਬੀ ਦੂਰ ਕਰਨ ਦੇ ਲਈ ਉਹ ਬੜੀ ਮਿਹਨਤ ਕਰਦਾ ਹੈ, ਬਹੁਤ ਕੋਸ਼ਿਸ਼ ਕਰਦਾ ਹੈ, ਪਰ ਫਿਰ ਵੀ ਉਹਦੀ ਗਰੀਬੀ ਦੂਰ ਨਹੀਂ ਹੁੰਦੀ। ਕਿਉਂ ਨਹੀਂ? ਕਿਉਂਕਿ ਕਿਤੇ ਨਾ ਕਿਤੇ ਉਹ ਆਪਣੀ ਗਰੀਬੀ ਨੂੰ ਦੂਰ ਕਰਨ ਦੇ ਚੱਕਰ ਦੇ ਵਿੱਚ ਆਪਣੇ ਜਿਹੜੇ ਹੋਰ ਮਸਲੇ ਹਨ, ਜਿਨ੍ਹਾਂ ਮਸਲਿਆਂ ਨੂੰ ਇਗਨੋਰ ਕੀਤਾ ਜਾ ਸਕਦਾ ਹੈ, ਉਹਨਾਂ ਮਸਲਿਆਂ ਨੂੰ ਵੀ ਨਾਲ-ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਨੂੰ ਛੱਡਦਾ ਨਹੀਂ ਹੈ। ਔਰ ਜਦੋਂ ਉਹਨਾਂ ਨੂੰ ਛੱਡਦਾ ਨਹੀਂ ਹੈ ਤਾਂ ਗਰੀਬੀ ਦੂਰ ਹੋਣ ਦੇ ਅਸਾਰ ਘਟ ਜਾਂਦੇ ਹਨ, ਕਿਉਂਕਿ ਉਹਨੇ ਆਪਣਾ ਪੈਸਾ, ਸਮਾਂ ਤੇ ਊਰਜਾ ਇਹਨਾਂ ਵਿੱਚੋਂ ਭਾਵੇਂ ਹੋ ਸਕਦਾ ਉਹ ਤਿੰਨੇ ਚੀਜ਼ਾਂ ਬਰਬਾਦ ਕਰ ਰਿਹਾ ਹੋਵੇ, ਹੋ ਸਕਦਾ ਹੈ ਕਿ ਉਹ ਇਹਨਾਂ ਤਿੰਨਾਂ ਵਿੱਚੋਂ ਕੋਈ ਇੱਕ ਜਾਂ ਦੋ ਚੀਜ਼ਾਂ ਬਰਬਾਦ ਕਰ ਦੇ। ਇਸ ਤਰ੍ਹਾਂ ਕਰਦਾ ਹੋਇਆ ਇਨਸਾਨ ਸਾਰੀ ਜ਼ਿੰਦਗੀ ਹੀ ਗੁਜ਼ਾਰ ਕੇ ਚਲਾ ਜਾਂਦਾ। ਅਕਸਰ ਅਸੀਂ ਸੁਣਦੇ ਹਾਂ ਕਿ ਗਰੀਬ ਬੰਦਾ ਕਿੰਨੀ ਵੀ ਕੋਸ਼ਿਸ਼ ਕਰੇ ਅਮੀਰ ਨਹੀਂ ਹੋ ਸਕਦਾ। ਦੋਸਤੋ, ਅਜਿਹਾ ਨਹੀਂ ਹੈ। NLP ਦੇ ਅਨੁਸਾਰ ਇਹ ਕਿਹਾ ਜਾਂਦਾ ਹੈ ਕਿ ਕੋਈ ਵੀ ਇੱਕ ਵਿਅਕਤੀ ਕਿਸੇ ਮੰਜ਼ਿਲ ਨੂੰ ਪ੍ਰਾਪਤ ਕਰ ਲੈਂਦਾ ਹੈ ਤਾਂ ਬਾਕੀ ਲੋਕ ਵੀ ਉਸ ਮੰਜ਼ਿਲ ਨੂੰ ਪ੍ਰਾਪਤ ਕਰਨ ਦੇ ਯੋਗ ਹੁੰਦੇ ਹਨ। ਪਰ ਲੋੜ ਕੀ ਹੁੰਦੀ ਹੈ? ਉਸ ਵਿਅਕਤੀ ਦੀ ਤਰ੍ਹਾਂ ਜਿਸ ਨੇ ਮੰਜ਼ਿਲ ਪ੍ਰਾਪਤ ਕੀਤੀ ਹੈ, ਉਸ ਵਿਅਕਤੀ ਦੀ ਤਰ੍ਹਾਂ ਵਿਵਹਾਰ ਕਰਨਾ, ਕਾਰਜ ਕਰਨੇ, ਮਿਹਨਤ ਕਰਨੀ, ਕੋਸ਼ਿਸ਼ ਕਰਨੀ ਸਿੱਖਣਾ। ਇਨਸਾਨ ਉਹਨਾਂ ਚੀਜ਼ਾਂ ਨੂੰ ਇਗਨੋਰ ਕਰਦਾ ਹੈ। ਛੋਟੀਆਂ ਲੜਾਈਆਂ ਨੂੰ ਜਿੱਤਣ ਦੇ ਚੱਕਰ ਦੇ ਵਿੱਚ ਵੱਡੀਆਂ ਲੜਾਈਆਂ ਨੂੰ ਹਾਰ ਜਾਂਦਾ।
ਜਦੋਂ ਕੋਈ ਇਨਸਾਨ ਉਸ ਨੂੰ ਬੁਰਾ ਭਲਾ ਬੋਲਦਾ ਹੈ, ਤਾਂ ਉਹ ਉਸ ਇਨਸਾਨ ਨਾਲ ਲੜਨ ਲੱਗਦਾ ਹੈ ਔਰ ਇਸ ਚੱਕਰ ਦੇ ਵਿੱਚ ਉਹ ਆਪਣੀ ਊਰਜਾ ਤੇ ਸਮਾਂ ਦੋਨੋਂ ਚੀਜ਼ਾਂ ਬਰਬਾਦ ਕਰਦਾ ਹੈ। ਉਸ ਨੂੰ ਚਾਹੀਦਾ ਹੈ ਕਿ ਉਹ ਇਸ ਗੱਲ ਨੂੰ ਇਗਨੋਰ ਕਰਕੇ ਆਪਣੇ ਮੇਨ ਲਕਸ਼, ਮੁੱਖ ਪਰਪਸ ਨੂੰ ਧਿਆਨ 'ਚ ਰੱਖੇ ਕਿ ਉਸਨੇ ਗਰੀਬੀ ਦੂਰ ਕਰਨੀ ਹੈ ਤੇ ਉਸ ਦੇ ਲਈ ਇਹ ਮੇਰਾ ਜੋ ਅਪਮਾਨ ਹੋਇਆ ਹੈ, ਇਸ ਨੂੰ ਕੋਈ ਗੱਲ ਨਹੀਂ ਹੈ, ਮੈਂ ਇਸ ਦਾ ਜਿਹੜਾ ਸਮਾਂ ਆਉਣ ਤੇ ਜਵਾਬ ਜ਼ਰੂਰ ਦਿਆਂਗਾ, ਪਰ ਹੁਣ ਜਵਾਬ ਦੇਣ ਦਾ ਸਮਾਂ ਨਹੀਂ ਹੈ। ਉਸ ਨੂੰ ਇਹ ਯਾਦ ਰੱਖਣੀ ਚਾਹੀਦੀ। ਵੱਡੀ ਲੜਾਈ ਜਿੱਤਣ ਦੇ ਲਈ ਕਦੇ-ਕਦੇ ਛੋਟੀਆਂ ਲੜਾਈਆਂ ਹਾਰ ਜਾਣਾ ਸਾਡੇ ਲਈ ਬਿਹਤਰ ਹੁੰਦਾ ਹੈ। ਵੱਡੀ ਜਿੱਤ ਪ੍ਰਾਪਤ ਕਰਨ ਦੇ ਲਈ ਕਦੇ-ਕਦੇ ਛੋਟੀਆਂ-ਛੋਟੀਆਂ ਕੁਰਬਾਨੀਆਂ ਵੀ ਦੇਣੀਆਂ ਪੈਂਦੀਆਂ। ਸਾਨੂੰ ਛੋਟੀਆਂ ਕੁਰਬਾਨੀਆਂ ਦੇਣੀਆਂ ਚਾਹੀਦੀਆਂ ਨੇ ਜੇਕਰ ਅਸੀਂ ਵੱਡੀ ਜਿੱਤ ਪ੍ਰਾਪਤ ਕਰਨਾ ਚਾਹੁੰਦੇ। ਸੋ ਦੋਸਤੋ, ਅਸੀਂ ਭਾਵੇਂ ਕਿੰਨੀ ਵੀ ਕੋਸ਼ਿਸ਼ ਕਰੀਏ, ਪਰ ਜੇਕਰ ਅਸੀਂ ਇਸ ਗੱਲ ਨੂੰ ਨਹੀਂ ਸਮਝਾਂਗੇ ਕਿ ਸਾਡਾ ਵੱਡਾ ਮਕਸਦ ਜੋ ਹੈ ਉਹ ਕੀ ਹੈ ਤੇ ਛੋਟਾ ਮਕਸਦ ਕੀ ਹੈ, ਔਰ ਛੋਟੇ ਮਕਸਦ ਜੇਕਰ ਸਾਡੇ ਵੱਡੇ ਮਕਸਦ ਦੇ ਵਿੱਚ ਸਹਾਈ ਨੇ, ਤਾਂ ਫਿਰ ਅਸੀਂ ਜ਼ਰੂਰ ਉਹਨਾਂ ਛੋਟੇ ਮਕਸਦਾਂ ਤੇ, ਛੋਟੇ ਲਕਸ਼ਿਆਂ ਤੇ ਧਿਆਨ ਦਈਏ, ਛੋਟੇ ਨਿਸ਼ਾਨਿਆਂ ਤੇ ਧਿਆਨ ਦਈਏ। ਪਰ ਜੇਕਰ ਛੋਟੇ ਨਿਸ਼ਾਨੇ, ਛੋਟੀ ਮੰਜ਼ਿਲ ਸਾਡੇ ਰਸਤੇ ਦੀ ਰੁਕਾਵਟ ਬਣਦੀ ਹੈ, ਤਾਂ ਸਾਨੂੰ ਉਸ ਮੰਜ਼ਿਲ ਨੂੰ ਜ਼ਰੂਰ ਤਿਆਗ ਦੇਣਾ ਚਾਹੀਦਾ ਹੈ। ਉਸ ਮੰਜ਼ਿਲ ਤੋਂ ਸਾਨੂੰ ਦੂਰ ਹੋ ਜਾਣਾ ਚਾਹੀਦਾ ਹੈ, ਉਸ ਰਾਹ ਤੋਂ ਸਾਨੂੰ ਦੂਰ ਹੋ ਜਾਣਾ ਚਾਹੀਦਾ ਹੈ ਜੋ ਰਾਹ ਸਾਨੂੰ ਸਾਡੀ ਵੱਡੀ ਮੰਜ਼ਿਲ ਤੋਂ ਭਟਕਾਉਂਦਾ ਹੈ। ਇਸ ਕਰਕੇ ਦੋਸਤੋ, ਉਮੀਦ ਕਰਦਾ ਕਿ ਤੁਸੀਂ ਆਪਣੇ ਵੱਡੇ ਮਕਸਦ ਨੂੰ ਜ਼ਰੂਰ ਪਛਾਣੋਗੇ। ਵੱਡੇ ਮਕਸਦ ਨੂੰ ਪਛਾਣ ਕੇ ਛੋਟੇ ਮਕਸਦ ਜੋ ਕਿ ਤੁਹਾਡੇ ਰਸਤੇ ਦੇ ਵਿੱਚ ਤੁਹਾਡੇ ਰੋੜਾ ਬਣਦੇ ਹਨ, ਉਸ ਨੂੰ ਪਛਾਣ ਕੇ ਉਹਨਾਂ ਨੂੰ ਦੂਰ ਕਰੋਗੇ, ਉਹਨਾਂ ਤੋਂ ਦੂਰ ਹਟੋਗੇ ਅਤੇ ਆਪਣੇ ਵੱਡੇ ਮਕਸਦ ਵੱਲ ਵਧਦੇ ਰਹੋਗੇ। ਜੇਕਰ ਤੁਹਾਡਾ ਕੋਈ ਜ਼ਿੰਦਗੀ ਦਾ ਵੱਡਾ ਮਕਸਦ ਹੈ, ਤਾਂ ਉਹ ਵੀ ਨੀਚੇ ਵੀਡੀਓ ਦੇ ਕਮੈਂਟ ਸੈਕਸ਼ਨ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ ਤੇ ਦੱਸਿਓ ਕਿ ਤੁਹਾਡਾ ਜ਼ਿੰਦਗੀ ਦਾ ਮਕਸਦ ਕੀ ਹੈ। Thank you so much, ਸ਼ੁਕਰੀਆ।